ਸਾਫ ਪੂਰੀ ਫੁੱਲ ਰਹੂ। ਤੇ ਅੱਜ ਦੁੱਧ ਕਿੰਨਾ ਇਹਦੇ ਕੋਲੇ?
ਇਹ ਥੱਲੇ ਵੀਰੇ ਬਾਰਾਂ ਕਿਲੋ ਦੁੱਧ ਹਾਜ਼ਰ ਆ।
ਆ ਥੋੜਾ ਸਾਈਡ ਨੂੰ ਹੋ ਜਾਓ। ਬਾਰਾਂ ਕਿਲੋ ਟਾਈਮ ਤੋਂ ਟਾਈਮ ਚਵਾ ਕੇ ਦੇ ਦਾਂਗੇ।
ਚਵਾ ਕੇ ਦੋ ਟਾਈਮ ਚਵਾ ਕੇ ਦਵਾਂਗੇ।
ਡੰਗ ਲੈ ਸੱਜਣੋ, ਪਿੰਡ ਹੈਦਰ ਨਗਰ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਮਰੇਲਕੋਟਲਾ, ਕਿਉਂਕਿ ਮਰੇਲਕੋਟਲਾ ਦੀ ਜੇ ਗੱਲ ਕਰ ਲਈਏ ਬਿਲਕੁਲ ਵਿੱਚ ਹੀ ਆ ਗਏ। ਇੱਕ ਤਾਂ ਆਹ ਦਿਖਾ ਦਾਂਗੇ ਪਹਿਲਣ ਕੱਟੀ ਤੇ ਇੱਕ ਝੋਟੀ ਆਹ ਦਿਖਾ ਦਾਂਗੇ, ਇਹ ਆ ਗਈ ਗੱਬਣ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਇਹ ਸੱਜਣ ਜੇ ਗੱਲ ਕਰ ਲਈ ਨਾ, ਪਸ਼ੂ ਤਿਆਰ ਕਰਕੇ ਵੇਚਣ ਦਾ ਸ਼ੌਕੀਨ ਆ, ਦੋ ਪਸ਼ੂ ਵਿਕਾਊ ਨੇ। ਤੇ ਉਦਾਂ ਬਾਈ ਜਿਵੇਂ ਕਹਿ ਲਈਏ ਚੰਗੀ ਕੱਟੀ ਆ, ਚੰਗੀ ਤੋਕੜ ਗੱਬਣ ਝੋਟੀ ਲੈ ਲੈਂਦਾ। ਤੇ ਬਾਕੀ ਡਿਟੇਲ ਬਾਈ ਦੱਸੂਗਾ। ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ।
ਹਾਂਜੀ ਹਾਂ।
ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਮੁਹੰਮਦ ਅਰਸ਼ਦ ਜੀ, ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਤੇਤੀ ਸਤਾਰਾਂ ਪੰਜ ਸੌ ਅਠਾਨਵੇਂ, ਛੇ ਸੌ ਤੇਤੀ ਸਤਾਰਾਂ ਪੰਜ ਸੌ ਅਠਾਨਵੇਂ।
ਫੋਨ ਨੰਬਰ ਚੁਰਾਨਵੇਂ ਛੇ ਸੌ ਤੇਤੀ ਸਤਾਰਾਂ ਪੰਜ ਸੌ ਅਠਾਨਵੇਂ। ਬਾਈ ਦਾ ਕੀ ਨਾਮ ਆ ਗਿਆ ਜੀ?
ਰਘਵੀਰ ਸਿੰਘ ਆ ਜੀ।
ਰਘਵੀਰ ਸਿੰਘ। ਆ ਰਘਵੀਰ ਸਿੰਘ, ਇਹੀ ਜਿਹੀ ਗੱਲ ਨਹੀਂ, ਦੂਜੀ ਵੀਡੀਓ 'ਚ ਰਘਵੀਰ ਸਿੰਘ ਵੀ ਸ਼ੌਕੀਨ ਆ ਜਾਨਵਰਾਂ ਦਾ ਨਾ।
ਹਾਂਜੀ, ਇਹ ਆਪਣੇ ਉਹ ਨੇ ਜੀ, ਆਪਣੇ ਉਹਦੇ ਹੋਮੋਪੈਥੀ ਦੇ ਡਾਕਟਰ ਨੇ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂ,
ਤੇ ਸ਼ੁਰੂਆਤ ਕਿਹੜੀ ਮੱਝ ਤੋਂ ਕਰੀਏ ਫਿਰ?
ਸ਼ੁਰੂਆਤ ਦਾ ਪਹਿਲਾਂ ਗੱਬਣ ਤੋਂ ਕਰ ਲੈਂਦੇ।
ਗੱਬਣ ਤੋਂ ਕਰ ਲਈਏ। ਲੈ ਹੋ ਸਾਈਡ ਨੂੰ ਮਾੜੀ ਜਿਹੀ ਲੱਭੀ, ਇੱਕ ਵਾਰੀ ਕੈਮਰਾ ਮਾਰ ਦੇ। ਬਾਡੀ ਦਾ ਇਹ ਕਹੂੰਗਾ ਪੂਰੀ ਅਸਲ ਆ ਗਈ ਮੱਝ ਦੀ, ਹੈ ਨਾ। ਚੜਾਈ ਚੈੱਕ ਕਰਾ ਦੀ ਪਿਛਾਂ ਵਾਲੇ ਪੱਖ ਤੋਂ, ਚੜਾਈ ਆ ਗਈ ਪੂਰੀ ਫੁੱਲ। ਤੇ ਖਾਨ ਸਾਹਿਬ ਬਸ ਇੱਕ ਜ਼ਰੂਰ ਕਾਹਲੀ ਕਰ ਜਾਂਦੇ ਨੇ ਥੋੜੀ ਜਿਹੀ ਵੀ ਇਹ ਦਿਨਾਂ ਜੇ ਕੱਢੂਗੀ, ਹੈ ਨਾ।
ਮਾਲਕ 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 ਸਾਹਿਬ
ਕਿੰਨੇ ਦਿਨ ਕੱਢ ਦੂਗੀ ਜੀ?
ਇਹ ਕੱਢੂ ਜੀ, ਪੰਜ ਤਰੀਕ ਨੂੰ ਦਿਨ ਪੂਰੇ ਹੋਣਗੇ ਜੀ ਇਹਦੇ ਉੱਤੇ, ਦੋ ਚਾਰ ਦਿਨ ਉੱਪਰ ਲਓ।
ਪੰਜ ਨੂੰ। ਤਰੀਕ ਅੱਜ ਮਲਕ ਸਾਹਿਬ ਮੇਰਾ ਖਿਆਲ ਹੋ ਗਈ ਉਨੱਤੀ, ਹੈ ਨਾ?
ਹਾਂਜੀ ਹਾਂਜੀ
ਉਨੱਤੀ ਤਰੀਕ ਹੋ ਗਈ ਤੇ ਤੀਹ ਦਾ ਮਹੀਨਾ, ਛੇ ਦਿਨ ਤਾਂ ਤਰੀਕ ਦੇ ਹਿਸਾਬ ਨਾਲ ਪੈਂਡਿੰਗ ਨੇ, ਦੋ ਚਾਰ ਲੈ ਜੂਗੀ ਉੱਤੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਪਰ ਬਾਡੀ ਬਣਤਰ, ਨਸਲ, ਕੁਆਲਿਟੀ ਇਹ ਕਹੂੰਗਾ ਮੱਝ ਦੇ ਵਿੱਚ ਪੂਰੀ ਫੁੱਲ ਆ ਗਈ। ਤੇ ਸੂਆ ਕਿਹੜਾ ਸੂੰਦੀ ਆ ਜੀ ਅੱਗੇ?
ਸੂਆ ਤੀਜਾ ਸੂ ਵੀਰੇ ਇਹ।
ਤੋਰ ਦੋ ਖੋਲ ਕੇ ਕਿ ਇੱਥੋਂ ਤੁਰਦੀ ਦੀ ਜੱਜਮੈਂਟ ਕਰ ਲਿਓ। ਢਾਂਚਾ ਪੂਰਾ ਤਕੜਾ ਤੇ ਆਰਡਰ 'ਚ ਇਹ ਕਹੂੰਗਾ ਫੁੱਲ ਪਲਾਈ ਪਈ ਆ। ਜਿੱਦਾਂ ਦੀ ਬਾਡੀ ਆ ਉਦਾਂ ਦੀ ਲੇਵਾ ਬਣਾ ਦੂ। ਥੋੜਾ ਜਿਹਾ ਤਿਲਕਣਾ ਜ਼ਰੂਰ ਆ ਫਰਸ਼, ਪਰ ਥਾਣੇ ਮੰਨ ਲਓ ਪੂਰਾ ਗੈਪ ਤੇ ਲੱਗੇ ਨੇ। ਥੋੜਾ ਟਕਾਈ ਨਾਲ ਲਿਆਓ, ਲਿਆਓ ਬੋਚ ਕੇ, ਥੋੜਾ ਤਿਲਕਣ ਤੋਂ ਬੋਚ ਕੇ ਲੈ ਚਲੋ, ਲੈ ਚਲੋ, ਲੈ ਚਲੋ ਅੰਦਰਲੇ ਬੰਨੇ। ਤੇ ਇੱਥੋਂ ਮਾਰ ਦੇ ਲੱਭੀ ਕੈਮਰਾ। ਥੋੜੀ ਮੈਂ ਕਹੂੰਗਾ ਕਾਹਲੀ ਜ਼ਰੂਰ ਕਰਦੀ ਆ ਤੁਰਨ ਚ। ਅੱਕੇ ਰਾਂ ਹੋਰ ਕਮਾ ਦਿਆਂਗੇ ਜੀ। ਆ ਲੈ ਆਓ, ਲਿਆਓ, ਥੋੜਾ ਬੋਚ ਕੇ ਤੋਰ ਦਿਓ।
ਇੱਕ ਵਾਰੀ ਇੱਧਰ ਨੂੰ ਤੋਰ ਦੇਣਾ, ਇੱਧਰ ਤੁਹਾਡੇ ਕਿੰਨੇ ਤੋਰ ਦੇਣਾ, ਦੂਜੇ ਪਾਸੇ ਨੂੰ ਤੋਰ ਦੇਣਾ ਇੱਧਰ।
ਠੀਕ ਆ, ਠੀਕ ਆ, ਇਧਰਲੇ ਬੰਨੇ ਚਲਾ ਦਿਓ, ਉਧਰ ਥੋੜਾ ਜਿਹਾ ਮੈਂ ਕਹੂੰਗਾ ਤਿਲਕਣਾ ਫਰਸ਼। ਤੇ ਦਿਨ ਮੈਂ ਤੁਹਾਨੂੰ ਦੱਸਤੇ ਵੀ ਛੇ ਦਿਨ ਇਹਦੇ ਪੈਂਡਿੰਗ ਨੇ, ਤਰੀਕਾਂ ਦੇ ਹਿਸਾਬ ਨਾਲ ਦਿਨ ਹੋ ਸਕਦਾ ਵੀ ਪੰਜ ਚਾਰ ਉੱਤੇ ਲੈ ਜੇ, ਕਿਉਂਕਿ ਜਿਹੜੇ ਹਿਸਾਬ ਨਾਲ ਮੈਂ ਕਹੂੰਗਾ ਜਾਨ ਹੈ। ਤੇ ਦੁੱਧ ਕਿੰਨਾ ਕੁ ਚਵਾਇਆ ਜੀ ਇਹਨੇ ਪਿਛਲੇ ਸੂਏ?
ਦੁੱਧ ਵੀਰੇ ਭਲਿਆੜ ਲਈ ਤੀ ਤੇਰਾਂ ਕਿਲੋ ਦੁੱਧ ਤੀ।
ਠੀਕ ਆ ਗੱਲ। ਆ ਬਾਈ ਕਹਿੰਦਾ ਆਪਾਂ ਲੈ ਕੇ ਆਏ ਤੇ ਤੋਕੜ, ਤੋਕੜ ਥੱਲੇ ਤੇਰਾਂ ਕਿਲੋ ਦੁੱਧ ਚਵਾ ਕੇ ਗਈ ਆ। ਤੇ ਤਾਜੀ ਦਾ ਕਿੰਨਾ ਕੁ ਦੱਸਿਆ ਦੀ ਜੀ ਮਾਲਕਾਂ ਨੇ ਆਪਾਂ ਨੂੰ?
ਇਹ ਹੈਪੀ ਤੋਂ ਹੀ ਲਈ ਦੀ ਵੀਰੇ ਇਹ,
ਸੰਧੂ ਡੈਰੀ ਫਾਰਮ ਤੋਂ।
ਸੰਧੂ ਡੈਰੀ ਫਾਰਮ ਹੈਪੀ ਤੋਂ ਲਈ ਦੀ ਇਹ।
ਠੀਕ ਆ ਗੱਲ। ਹੋ ਜਾਓ ਸਾਈਡ ਨੂੰ ਮਾੜਾ, ਇਧਰਲੇ ਬੰਨੇ ਕਰ ਦੋ। ਇਹ ਇੱਥੋਂ ਮਾਰ ਦੀ ਲੱਭੀ ਕੈਮਰਾ। ਹੁਣ ਥੋੜਾ ਡਰਦੀ ਆ ਬਾਈ, ਹਨਾ?
ਹਾਂਜੀ ਹਾਂ, ਘਰੇ ਘਰੇ ਆਉਂਦਾ ਨਹੀਂ ਨਾ ਬੰਦਾ ਕੋਈ।
ਥੋੜਾ ਜਿਹਾ ਕੋਈ ਮੈਂ ਹਾਂ ਮੈਂ ਕਹੂੰਗਾ ਕੋਈ ਭਰਾ ਆਉਂਦਾ ਨਹੀਂ। ਥਣਾਂ ਦੀ ਗਾਰੰਟੀ ਦਊ ਬਾਈ ਗੱਬਣ ਦੀ ਜੇ ਕੋਈ ਆਨਲਾਈਨ ਭਰਾ ਮੰਗਾਉਂਦਾ?
ਥਣਾਂ ਦੀ ਪੂਰੀ ਐਨ ਪੂਰੀ ਕਰਾਂ, ਬਿਲਕੁਲ ਬਿਲਕੁਲ, ਥਣ ਉਹਦੀ ਪੂਰੀ ਗਰੰਟੀ।
ਤਾਜੀ ਦਾ ਕਿੰਨਾ ਦੁੱਧ ਦੱਸਿਆ ਸੀ ਉਹਨੇ?
ਦੁੱਧ ਤਾਂ ਸਤਾਰਾਂ ਅਠਾਰਾਂ ਕਿਲੋ ਕਹਿੰਦਾ ਸੀ ਉਹ, ਕਹਿੰਦਾ ਚੋਈ ਆ ਘਰੇ ਉਹਦੇ ਉਹਦੇ ਘਰੇ ਹੀ ਸੂਈ ਦੀ ਹੈਪੀ ਦੇ,
ਠੀਕ ਹੈ, ਚੋਈ ਵੀ ਆ। ਓਕੇ, ਉਹਦੇ ਤਾਜੀ ਉਹ ਲੈ ਕੇ ਆਇਆ ਸੀ, ਆਪਾਂ ਉਹ ਤੋਂ ਤੋਕੜ ਲਿਆਏ ਤੇ।
ਉਹ ਤੋਂ ਤੋਕੜ ਲਿਆ ਦੀ ਤੇਰਾਂ ਕਿਲੋ ਦੁੱਧ ਤੀ ਜਦ।
ਠੀਕ ਹੈ ਗੱਲ। ਤੋਕੜ ਕੋਲੇ ਉਦੋਂ ਕਹਿ ਕੇ ਮਹੀਨੇ ਸੂਈ ਤੀ ਬਾਈ ਇਹ?
ਹਾਂਜੀ ਹਾਂ, ਉਦੋਂ ਪਤਾ ਨਹੀਂ ਵੀਰੇ, ਹੁਣ ਆਪਾਂ ਨੂੰ ਬੱਚਾ ਹੈ ਨਹੀਂ ਤੀ ਇਹਦੇ, ਬਿਨਾਂ ਬੱਚੇ ਤੋਂ ਲੈ ਕੇ ਆਏ ਸੀ।
ਓਕੇ, ਬੱਚਾ ਮਰਿਆ ਹੋਇਆ ਜੀ। ਬਿਨਾਂ ਬੱਚੇ ਤੋਂ ਤੋਕੜ ਤੇਰਾਂ ਕਿਲੋ ਦਿੰਦੀ ਰਹੀ ਆ।
ਹਾਂਜੀ
ਤਾਜੀ ਦਾ ਦੱਸਿਆ ਸਤਾਰਾਂ ਤੋਂ ਅਠਾਰਾਂ ਕਿਲੋ ਦਾ।
ਬਿਲਕੁਲ, ਹਰਿਆਣੇ ਚ ਲੈ ਕੇ ਆਇਆ ਉਹ।
ਉਹ ਹਰਿਆਣੇ ਚੋਂ ਲੈ ਕੇ ਆਇਆ ਹੁਣ ਅੱਗੇ ਫਿਰ। ਤੇ ਅੱਜ ਰੇਟ ਕੀ ਰਹੂਗਾ ਤਾਂ ਗੱਬਣ ਦਾ?
ਅੱਜ ਵੀਰੇ ਜੋ ਮਰਜ਼ੀ ਮੁੱਲ ਕਰਾ ਲਓ, ਦੋ ਲੱਖ ਦੀ ਮੈਂ ਦਵਾਂਗੇ ਪੂਰੇ ਦੀ।
ਪੂਰੇ ਦੀ? ਠੀਕ ਹੈ ਗੱਲ। ਜੇ ਦੁੱਧ ਤਿਆਰੀ ਵਾਲਾ ਮੰਗਦਾ ਕੋਈ ਸੱਜਣਾ?
ਫਿਰ ਉਹ ਜ਼ਿਆਦਾ ਰੇਟ ਹੋ ਜੂ ਵੀਰੇ।
ਠੀਕ ਹੈ ਗੱਲ, ਕੋਈ ਸ਼ੱਕ ਬਿਨਾਂ ਸ਼ੱਕ ਤਿਆਰ ਵੀ ਕਰ ਦਾਂਗੇ।
ਕੋਈ ਹਾਂ ਹਾਂ ਕੋਈ ਉਹ ਦੋ ਲੱਖ ਦੀ ਦੇ ਦਾਂਗੇ,
ਤੇ ਗੱਬਣ ਲੈਣੀ ਆ, ਗੱਬਣ ਦੋ ਲੱਖ ਦੀ ਦੇ ਦਾਂਗੇ। ਆ ਤਿਆਰੀ ਵਾਲਾ ਮੁੱਲ ਬਾਈ ਕਹਿੰਦਾ ਉਦਾਂ ਦਾ ਹੋ ਜੂ ਤੇ ਇਹ ਚ ਮਾਨਤਾਨ ਕੰਸੈਸ਼ਨ ਹੋ ਜੂ ਕੋਈ?
ਕੰਸੈਸ਼ਨ ਕਰ ਦਾਂਗੇ, ਮਾਣ ਤਾਨ ਜ਼ਰੂਰ ਜ਼ਰੂਰ ਕਰਾਂਗੇ, ਵਧੀਆ ਹੀ ਕਰਦੇ ਆਪਾਂ ਮਾਣ ਤਾਨ।
ਆ ਛੋਟ ਛੱਪਾ। ਠੀਕ ਹੈ ਗੱਲ, ਮਾਨਤਾਨ ਬਾਈ ਕਹਿੰਦਾ ਖੁੱਲਾ ਕਰ ਦਾਂਗੇ ਜਿਹੜਾ ਸੱਜਣ ਆਊਗਾ। ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ ਝੋਟੀ ਦੇ ਕੈਮਰਾ, ਕੱਦ ਕਾਠ ਚੈੱਕ ਕਰਾ ਦੀ ਝੋਟੀ ਦਾ, ਸਿੰਗੀ ਸੁੰਗੀ ਰਹੂਗੀ ਜਮਾ ਬੰਦੇ। ਸੂਆ ਕਿਹੜਾ ਬਾਈ?
ਇਹ ਪਹਿਲਾ ਸੂਈ ਆ ਵੀਰੇ, ਪਲੂਣ ਕੱਟ ਦੰਦੋਂ ਚਾਰ ਦੰਦ ਆ।
ਦੰਦੋਂ ਕਿਵੇਂ ਰਹੂਗੀ? ਚਾਰ ਦੰਦ। ਤੇ ਆਹ ਨਾਲ ਇਹਦੇ ਬੱਚਾ ਆ ਗਿਆ ਲੱਭੀ, ਬੱਚੇ ਦੇ ਕੈਮਰਾ ਮਾਰਨੀ, ਤੋਕੜ ਆ ਗਈ। ਜੱਜਮੈਂਟ ਤੁਸੀਂ ਲਾਉਣੀ ਆ ਵੀ ਮਹੀਨੇ ਦੀ ਸੂਈ, ਦੋ ਦੀ, ਤਿੰਨ ਦੀ, ਉਹ ਤੁਹਾਡੀ ਜੱਜਮੈਂਟ। ਆਪਾਂ ਨੂੰ ਕਿੰਨੇ ਟਾਈਮ ਦੀ ਸੂਈ ਦੱਸਿਆ ਜੀ?
ਉਹਨਾਂ ਨੇ ਤਿੰਨ ਮਹੀਨੇ ਦੀ ਕਿਹਾ ਜੀ।
ਤਿੰਨ ਮਹੀਨਿਆਂ ਦੀ। ਠੀਕ ਆ ਗੱਲ, ਬਾਹਰਲੇ ਬੰਨੇ ਲਿਆਓ ਇਹਨੂੰ ਵੀ। ਤੇ ਇਹ ਆ ਗਈ ਸੱਜਣੋ ਪਹਿਲਾ ਸੂਆ, ਕੱਦ ਫੁੱਲ ਵੱਡਾ, ਸ਼ਕੀਨ ਫੁੱਲ ਆ, ਤੇ ਥੱਲਿਓਂ ਇਹ ਕਹੂੰਗਾ ਪੂਰੀ ਕਸਿਆਰ ਆ ਗਈ, ਫੁੱਲ ਕਸਿਆਰ ਆ ਗਈ ਝੋਟੀ ਥੱਲਿਓਂ। ਇਹ ਇੱਥੋਂ ਕਰ ਸਕਦੇ ਇਹਦੀ ਕੁਆਲਿਟੀ ਚੈੱਕ। ਪਹਿਲਣ ਕੱਟੀ ਆ, ਕੱਦ ਵੀ ਚੰਗਾ ਤੇ ਸਿੰਗੀ ਦੀ ਇਹ ਕਹੂੰਗਾ ਜਮਾ ਬੰਦ ਸਿੰਗ ਚ, ਸੁਭਾਅ ਦੀ ਠੰਡੀ ਆ।
ਪੂਰੀ ਠੰਡੀ ਵੀਰੇ।
ਆ ਥੋੜਾ ਜਿਹਾ ਪਸ਼ੂ ਇਹ ਕਹੂੰਗਾ ਵੀ ਇੱਧਰਲੇ ਬੰਨੇ ਆ ਕੇ ਨਾ ਡਰਦੇ ਨੇ, ਕਿਉਂਕਿ ਉਰੇ ਆਉਂਦਾ ਨਹੀਂ ਬਾਈ ਕੋਲੇ, ਸੱਜਣ ਘੱਟ ਆਉਂਦੇ ਆ ਉਰੇ, ਉਹਦੇ ਕਰਕੇ ਘਬਰਾ ਜਾਂਦੇ ਨੇ। ਬੱਚਾ ਕੀ ਆ ਨਾਲ ਬਾਈ ਦੇ?
ਇਹਦੇ ਕੱਟਾ ਵੀਰੇ।
ਨਾਲ ਆ ਗਿਆ ਮੇਲ ਕਾਫ। ਇੱਥੋਂ ਕਰਾਈ ਲੱਭੀ ਪਛਾਣ ਤੋਂ ਆਰਡਰ ਚੈੱਕ ਇਹਦਾ। ਇਹ ਸਾਫ ਸੂਫ ਝੋਟੀ ਇੱਥੋਂ ਕਰਾ ਦੇ ਚੈੱਕ, ਸਾਫ ਪੂਰੀ ਫੁੱਲ ਰਹੂ। ਤੇ ਅੱਜ ਦੁੱਧ ਕਿੰਨਾ ਇਹਦੇ ਕੋਲੇ?
ਇਹ ਥੱਲੇ ਵੀਰੇ ਬਾਰਾਂ ਕਿਲੋ ਦੁੱਧ ਹਾਜ਼ਰਾ,
ਆ ਥੋੜਾ ਸਾਈਡ ਨੂੰ ਹੋ ਜਾਓ। ਬਾਰਾਂ ਕਿਲੋ ਟਾਈਮ ਤੋਂ ਟਾਈਮ ਚਵਾ ਕੇ ਦੇ ਦਾਂਗੇ, ਡੰਗ ਡੰਗ ਤੋਂ ਡੰਗ।
ਚਵਾ ਕੇ ਦੋ ਟਾਈਮ ਚਵਾ ਕੇ ਦਵਾਂਗੇ ਕੰਡੇ ਲਾ ਕੇ। ਹਾਂਜੀ ਹਾਂ
ਆ ਬਾਈ ਕਹਿੰਦਾ ਕੰਡੇ ਲਵਾ ਕੇ ਦੇ ਦਾਂਗੇ ਬਾਰਾਂ ਕਿਲੋ। ਲੈ ਬਾਈ ਇੱਧਰ ਨੂੰ ਕਰ ਦਿਓ, ਥੋੜੀ ਇੱਧਰ ਆਊਗੀ ਨਾ, ਇੱਥੋਂ ਮਾਰਦੀ ਲੱਭੀ ਕੈਮਰਾ।
ਹਾਂਜੀ।
ਇਹ ਬਾਰਾਂ ਕਿਲੋ ਬਾਈ ਕਹਿੰਦਾ ਕੰਡੇ ਦਾ ਹਾਜ਼ਰ ਆ।
ਚਲ ਹਟ ਹਟ।
ਦੰਦੋਂ ਕਿਵੇਂ ਦੱਸਿਆ ਬਾਈ ਇਹ?
ਦੰਦ ਚਾਰ,
ਦੰਦੋਂ ਰਹੂਗੀ ਚੌਗੀ, ਨਾਲ ਆ ਗਿਆ ਮੇਲ ਕਾਫ। ਤੇ ਇਹ ਠੀਕ ਆ ਗੱਲ, ਇਹਦਾ ਰੇਟ ਕੀ ਰਹੂਗਾ ਜੀ?
ਮੇਲ ਕਾਫੇ ਅਰਜਨ ਕੁੰਗੜ ਦਾ ਕੱਟਾ। ਇਹਦਾ ਵੀਰੇ ਡੇਢ ਲੱਖ ਰੁਪਏ ਲਵਾਂਗੇ, ਪੰਜਾਹ ਹਜ਼ਾਰ।
ਇੱਕ ਲੱਖ ਤੇ ਥੋੜਾ ਸਾਈਡ ਨੂੰ ਹੋ ਜਾਓ। ਇੱਕ ਲੱਖ ਤੇ ਪੰਜਾਹ ਹਜ਼ਾਰ ਬਾਈ ਕਹਿੰਦਾ ਇਹਦਾ ਲੈਣਾ, ਤੇ ਦੋ ਲੱਖ ਲੈਣਾ ਸੱਜਣੋ ਆਹ ਝੋਟੀ ਦਾ, ਜੇ ਕੋਈ ਇਕੱਠੀਆਂ ਲੈਂਦਾ ਮਲਕ ਸਾਹਿਬ ਦੋਨੇ।
ਫਿਰ ਮਾਨਤਾਨ ਕਰ ਦਾਂਗੇ ਵੀਰੇ ਵਧੀਆ।
ਕਰਦੇ ਆਂ ਖੁੱਲਾ ਮਾਨਤਾਨ ਉਦਾਂ ਕੱਲੀ ਕੱਲੀ ਚੋਂ ਵੀ ਹੋ ਜੂ, ਜੇ ਕੋਈ ਸੱਜਣ ਜੋੜਾ ਲਿਜਾਂਦਾ ਤਾਂ ਜੋੜੇ ਚੋਂ ਬਾਈ ਕਹਿੰਦਾ ਉਦਾਂ ਦਾ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ।
ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਵੀਰੇ ਚੁਰਾਨਵੇਂ ਛੇ ਸੌ ਤੇਤੀ ਸਤਾਰਾਂ ਪੰਜ ਸੌ ਅਠਾਨਵੇਂ, ਸਤਾਰਾਂ ਪੰਜ ਸੌ ਅਠਾਨਵੇਂ।
ਚੁਰਾਨਵੇਂ ਛੇ ਸੌ ਤੇਤੀ ਸਤਾਰਾਂ ਪੰਜ ਸੌ ਅਠਾਨਵੇਂ ਬਾਈ ਦਾ ਨੰਬਰ ਹੈ। ਇੱਕ ਤਾਂ ਆਹ ਦਿਖਾਤੀ ਗੱਬਣ ਮੱਝ, ਛੇ ਦਿਨ ਤਰੀਕ ਦੇ ਹਿਸਾਬ ਨਾਲ ਪੈਂਡਿੰਗ ਆ, ਤੇ ਇੱਕ ਚਾਰ ਦੰਦ ਤਾਜੀ ਸੂਈ ਕੱਟੀ ਦਿਖਾਤੀ, ਬਾਰਾਂ ਕਿਲੋ ਦੁੱਧ ਹਾਜ਼ਰ। ਨੰਬਰ ਸਕਰੀਨ ਤੇ ਚੱਲਦਾ, ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।